ਬੱਕਦੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਉੱਥੇ ਤੋਂ ਵੀ ਹਲੰਗਾ ਜਾਈਏ ਮੇਰੇ ਬੱਚੇ ਨੂੰ ਲਈ ਆਪਾਂ ਸਮਝੋ ਇਹ ਨਹੀਂ ਪਈਆ ਸਭ ਨੂੰ ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਜਦੋਂ ਦਾ ਬੱਚੇ ਦਾ ਵਰਤ ਹੋਇਆ ਉਹ ਕਮਨਾਂ ਸਿੰਘ ਜੀ ਦੇ ਤਰ੍ਹਾਂ ਹੀ ਪਰਤਾਇਆ ਮੱਧੂ ਆਮਰਾਇ ਤੋਂ ਆਸ਼ੀਰਵਾਦ ਲੈ ਕੇ ਆਈਏ ਆਓ ਫਿਰ ਤੁਮਨਾ ਨੂੰ ਅਧੂਰੀ ਕਰਨ ਲਈ ਅਰੀ ਦੇ ਕਰਦੇ ਸਾਂ ਬੇਟਾ ਚੋਣਾ ਤਾਂ ਮੈਨੂੰ 파ਤੀ ਵੱਲੋਂ ਵੀ ਆਈ ਵੀ ਕੋਡ ਗਿਆ ਪਰੰਤੂ ਮੈਂ ਮੇਰੀ ਧੀ ਨੂੰ ਕਲੀਨ ਇਸ ਸਮੇਂ ਬੜਕਾ ਨਰਨਾ ਲਈ ਕਿਉਂਕਿ ਉਸਨੇ ਰਾਤ ਪੂਰਾ ਆਪਣਾ ਘਰ ਦਾ ਸਿਸਟਮ ਸਿੱਧੂ ਦੇ ਮਿਲ ਕੇ ਕਰਨਾ ਸਾਰੇ ਖਿਲਰੇ ਬੁੱਲੇ ਬਕਦੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਕਿ ਮੈਂ ਕੁਧੀ ਹਲੰਗਾਂ ਜੀ ਮੇਰੇ ਬੱਚੇ ਨੂੰ ਲਾ ਗੁਰੂ ਅਨੁਭਈਆ ਫੜੇ ਲਗਾਣਾ ਆਰਾਮਦਾਸ ਜੀ ਦਾ ਅਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਪਦਨਾ ਬੱਚੇ ਦਾ ਵਰਤ ਹੋਇਆ ਉਹ ਤੁਮਨਾ ਸੀ ਵੀ ਕਦੇ ਵੀ ਪੂਰਾ ਟਾਈਮ ਨਾ ਦੇ। ਆਹਾਰਾ ਤੇ ਅਸ਼ੀਰਵਾਦ ਲੈ ਜਾਈਏ। ਕਿਉਂਕਿ ਉਸੇ ਤੁਮਨਾ ਨਹੀਂ ਅਧੂਰੀ ਕਰਨੀ। ਜੀ ਰਹੀ ਹੈ ਧਰਮ ਤੋਂ। ਬਾਪੂ ਜੀ ਸਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਲੇਖਦੇ ਹੋ? ਕਿ ਕਮਨ ਸਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਨੋ ਸਮਝ ਨਾ ਵੀ ਆ ਗਈ ਉੱਥੋਂ। ਕਿ ਇਹਦੇ ਦੀ ਰਿਪੋਰਟ ਮਾਰੀ ਜਾਂਦੇ ਰਹਿਣਾ ਤਾਂ ਅਪਣੇ ਰੋੜ ਪੜਿਆ। ਅਬ ਵੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਗਿਆ ਪਰੰਤੂ ਮੈਂ ਮੇਰੀ ਕੀਲੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਚਾਹੁੰਦਾ ਹਾਂ ਕਿਉਂਕਿ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸਿੱਧੂ ਦੇ ਮੀਨਜ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੇ ਲੋਕ ਸਿਉਂਦਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇੰਨਾ ਜ਼ਿਆਦਾ ਫਿਕਰ ਨਹੀਂ ਸੀ ਸਮਝ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਉਦਾਲੇ ਕਰ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਥੋੜਾ ਜਿਆ ਪਪੀ ਰਾਜਾ ਵਣਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤਲ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾਅਤ ਜ਼ਰੂਰੀ ਹੈ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰੇ ਨਾਲ ਹੀ ਆਪਣੇ ਜੈ ਜੀਨੀ ਸਾਹਿਬ ਹੋਣ ਭਾਈ ਵੀਰ ਸਿੰਘ ਹੋਣਾ ਕਿਉਂਕਿ ਪਾਰਟੀ ਨਾਲ ਸਾਰੇ ਵਾਲੀ ਬੜੀ ਅੱਜ ਨਿਕਲ ਕੇ ਲੈ ਕੇ ਮਖਰੀ ਬਸ ਇਹ ਵੀ ਮਾਰਾ ਦਾ ਅਸ਼ੀਰਵਾਦ ਲੈਣੇ ਕਿ ਅੱਜ ਇੱਕ ਹੋਰ ਇਸ ਤੋਂ 삶 ਜਿੰਦਗੀ ਸ਼ੁਰੂ ਗੁਰੂ ਦੇ ਦਰਸਨ ਹੁੰਦੀ ਹੈ ਤਾਂ ਉਹਦਾ ਬਹੁਤ ਵੱਡਾ ਮਹੱਤਵ ਹੈ ਕਾਹਦੇ ਦਾ ਸੋਚ ਰਿਹਾ ਸੀ ਕਿ ਗੁਰੂ ਦਾ ਮਿਲਣਾ ਕਿੰਨਾ ਬਹੁਤ ਸੰਗਾਂਤ ਹੈ ਨਾਰਾਇਣ ਸਤਪਾਨ ਬੱਬੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦੇ ਗੁਰੂ ਤੇਦਰ ਪੈ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗੁਰਦਕ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀ ਉਹ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮੰਗ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਹੜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦਾ ਮਾੜੀ ਹੈ ਤਕੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸਬੂਤ ਦੀ ਮੌਜੂਦ ਹੈ। ਕਿ ਜਦੋਂ ਜਿਹੜੀ ਸਕਿਉਰਿਟੀ ਵਿਦਰਾਅ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾਂ ਗੱਲ ਮੈਂਦੋ ਸੀ। ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੰਨਮਣੇ ਚ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਫਿਲਪੇਜ ਬੰਨੂ ਹੋ ਗਏ, ਮੀਡੀਆ ਸਲਾਟਾ ਇਹ ਮੈਡਮ ਉਹ ਸ਼੍ਰੀ ਉਹ ਵੀ ਦੇ ਕਸਰ ਬੜਵਾਸਾਰਿਆ ਸਾਰ ਇਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਕੀ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਣੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸ਼ਟ ਦੀ ਦੇ ਵਿੱਚ ਮਤਲਬ ਗੁੱਲਜਮਾ ਸੱਤ ਤੇ ਇੱਕ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਉਹਨਾਂ ਨੂੰ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਦੇ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋ ਰਹੀ ਹਨੇ ਟਕੀ ਗਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੇ ਇਹ ਨਾਲ ਪੋਲਿਟਿਸਟ ਜਿਹੜੇ ਇਹ ਆਰਗੈਂਸਟਰ ਇਹ ਲੋਹੇ ਨੇ ਕਿ ਸਿਰਫ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੈ। ਉਹ ਦੌਰ ਜੀ ਅੱਜ ਗ੍ਰਾਮਦੇਸ ਪਾਸ ਸਾਡੇ ਝੋੜੀ ਪਰਕੇ ਨਿਕਲੇ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕਿ ਇਹ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਹਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਨਾਮਲੇ ਦੇ ਵਿਕਤੀ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਸੇਰ ਬਸ ਜਾਣ ਦੇ ਵਿੱਚ ਕੀਤਾ ਕਮੈ ਗੁਰੂ ਮਾਰਾਈ ਦਾ ਸ਼ੁਕਰਾਨਾ ਰੱਖਾਂ ਮੈਂ ਤੇ ਇਹ ਦੱਸਦੇ ਕਿ ਕਿੰਨੀ ਮਾਰਾਈ ਤੇ ਹੁਣ ਮੈਂ ਕੋਈ ਗੀਤ ਕਿੱਲੇ ਸੁਣਦੇ ਉਹ ਮੂਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਐ ਤੋਂ ਜ਼ਿਆਦਾ ਸੁਣਦੀ ਐ ਜਣ ਮੈਂ ਐਕਚੁਅਲੀ ਇਹ ਦੂਆ ਦੇ ਵਸਤ ਕੋ ਬੋਲਣਾ ਪਰ ਦੇ ਦਰਦੀ ਦੇ ਖੜਾਂ ਮੈਂ ਹੁਣ ਉਹਦੇ ਗੀਤ ਸੁਣਦੇ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਕਿਉਂਕਿ ਜਦੋਂ ਦੀ ਆਵਾਜ਼ ਕਿਤੇ ਕੰਨੀ ਪੈਂਦੀ ਐ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿ ਕਿ ਜਦੋਂ ਮੈਂ ਦੇਖਦਾ ਕਿ ਉਹ ਮੇਰੇ ਸਾਹਮਣੇ ਆਉਂਦੀ ਕਿ ਉਹ ਰਚਦਾ ਸਪੀਚ ਕਰੀ ਜਾਂਦਾ ਕਿ ਉਹ ਗੋਸ਼ ਕਰੀ ਜਾਂਦਾ ਇੱਕ ਵਾਰ ਪਹੁੰਚ ਦੇ ਨਾਤੇ ਮੈਂ ਤੇਰੇ ਦਾਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਹੀਂ ਨਾ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਅਸਾ ਤੇ ਕੁੜਾ ਮਨੋ ਦਿਮਾਗ ਤੇ ਸਮਭ ਨਿਕਾ ਵੀਰ ਗੜ ਹੁੰਦਾ ਹੈ ਵੱਡੇ ਭਰਾ ਦੇ ਆਪਣੀ ਹਮੇਰੇ ਲਈ ਸਵਾਹ ਲਿਖੋ ਹੈ ਹਨ ਮਾਨ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਤੇ ਮਾੜੀ ਜੀ ਮਹਾਰਾਜ ਸ ਰਾਮਬਾਹ ਜੀ ਤੋਂ ਪਾਧਰ ਨਹੀਂ ਹੋਈ ਸਰਸ ਜੀ ਮੈਂ ਹੋਰ ਇੱਕ ਗੱਲ ਕਰੀਏ ਭਾ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਗੀਆਂ ਮੇਰੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਜਿੱਕਾ ਚੁੱਪਾ ਬੇਮਾਤ ਆ ਕੇ ਬਿਲਕੁਲ ਤਕੀਆਂ ਜੋ ਬੈਗ ਪਾਈ ਖੜੇ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਬੇਚਰਦਾ ਸੀ ਜੀ ਪਰ ਉਹ ਹੈ ਰਾਜਨੀਤੀ ਬਾਰੇ ਬੜਾ ਬੜਾ ਕਹਿੰਦਾ ਕਿ ਮੇਸੀ ਹੈ ਕਿਉਂਕਿ ਆਉਟ ਆਰ ਤੋਂ ਮੀਟਰ ਲੈ ਕੇ ਨਾ ਐਸਾ ਕਮਾਉਂਦੇ ਤੋਂ ਕਦਰਿਆਂ ਦੇ ਰਿਆਂ ਲੱਗਦਾ ਕਿ ਸਮਾਜ ਦੇ ਕੁਝ ਲੋਕਾਂ ਦੀ ਇੱਜ਼ਤ ਹੀ ਨਿਹਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹੁਣ ਮੈਂ ਬਹੁਤ ਅੱਛੀ ਅਮੀਰ ਰਹੇ ਹਾਂ ਤਾਂ ਜੇ ਮੈਂ ਜਾਮਾਤਾ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹ ਜੀ ਪੰਜ ਚਾਰ ਸਾਲ ਰਹਿੰਦਾ ਤਾਂ ਤਾਂ ਉਹ ਇੱਕ ਜਿਆ ਸਾਹਮਣੇ ਹੁੰਦੇ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦੇ ਸੀ ਪਿੱਛੇ ਜੀ ਖਬਰ ਆਈ ਕਿ ਗੋਲਦੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿੰਦੇ ਬੇਟਾ ਕਈ ਵਾਰੀ ਆਇਆ ਜੇ ਤਾਂ ਇਲੈਕਸ਼ਨ ਸੀ ਬੜਾ ਕੁਝ ਰਾਤ ਇਲੈਕਸ਼ਨ ਤੋਂ ਉਹਦੇ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਬਸ ਚਾਈ ਗਈ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਕਿਉਂਕਿ ਪਹਿਲਾਂ 2022 ਚ ਜਿਸ ਸਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਉਹ ਨਾਲ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕੀ ਰਾਜਨੀਤੀ ਲੇ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ